ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਉਹ ਪਾਤਸ਼ਾਹ ਜਿਹਦੇ ਭਾਗਾਂ 'ਚ ਸੇਵਾ ਲਿਖ ਦੇਵੇ, ਉਹਨੂੰ ਹੀ ਮਿਲਦੀ ਹੈ। ਇਹ ਉਹਨਾਂ ਦਾ ਤਰਸ ਹੈ ਕਿ ਪਾਤਸ਼ਾਹ ਸਾਡੇ ਕੋਲ ਸੇਵਾ ਲੈ ਰਹੇ ਹਨ। ਇਹ ਜਿਹੜੇ ਫੁੱਲਾਂ ਦੀ ਸੇਵਾ ਹੈ, ਇਹ ਪਿਛਲੇ ਕਈ ਸਾਲਾਂ ਤੋਂ, 2016-17 ਤੋਂ ਇਸ ਗੁਰਪੁਰਬ ਵਾਸਤੇ ਸ਼ੁਰੂ ਕਰ ਦਿੱਤੀ ਗਈ ਸੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਸਾਰੇ ਪਰਕਰਮਾ, ਸਾਰੇ ਕੰਪਲੈਕਸ ਦੇ ਵਿੱਚ। ਇਸ ਵਾਰੀ ਤਕਰੀਬਨ 40 ਤੋਂ 50 ਕਿਸਮ ਦੇ ਫੁੱਲ ਜਿਹੜੇ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਮੰਗਵਾਏ ਗਏ ਹਨ। ਤਕਰੀਬਨ 35 ਤੋਂ 40 ਟਨ ਜਿਹੜੀ ਹੈਗੀ ਹੈ ਉਹਨਾਂ ਦੀ ਵੇਟੇਜ ਹੈ, ਜਿਹੜੇ ਅਰਾਊਂਡ 5 ਟਰੱਕਸ ਦੇ ਵਿੱਚ ਲਿਆਂਦੇ ਗਏ ਹਨ, ਜਿਨ੍ਹਾਂ ਚੋਂ ਏਅਰ ਕੰਡੀਸ਼ਨ ਟਰੱਕਸ ਵੀ ਹਨ, ਤਾਂ ਕਿ ਉਹਨਾਂ ਦੀ ਜਿਹੜੀ ਹੈ ਕੋਮਲਤਾ ਤੇ ਉਹਨਾਂ ਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਹਿ ਸਕੇ। ਇੱਥੇ ਵੀ ਆ ਕੇ ਦਰਬਾਰ ਸਾਹਿਬ ਵਿੱਚ ਐਸਜੀਪੀਸੀ ਵੱਲੋਂ ਸਾਨੂੰ ਏਅਰ ਕੰਡੀਸ਼ਨ ਹਾਲ ਦੀ ਜਿਹੜੀ ਹੈਗੀ ਹੈ ਉਹ ਅਵੇਲੇਬਿਲਟੀ ਕਰਾਈ ਗਈ ਹੈ, ਤਾਂ ਕਿ ਉੱਥੇ ਹੀ ਕੰਮ ਹੋ ਕੇ ਲੱਗਦੇ ਪਏ ਹਨ। ਤੇ ਇਹ ਜਿਹੜੀ ਹੈਗੀ ਹੈ ਸੇਵਾ, ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿਹੜਾ ਪ੍ਰਕਾਸ਼ ਉਤਸਵ ਕੱਲ੍ਹ ਹੈ, ਉਹਦੇ ਵਾਸਤੇ ਕੀਤੀ ਜਾ ਰਹੀ ਹੈ।